ਅੱਠਵਾਂ ਸਮ ਹੈ 9.8 ਦਾ, 9.2 ਦਾ ਅੱਠਵਾਂ ਸਮ। ਸਮਲੰਬ ਚਤੁਰਭੁਜ ਦਾ ਖੇਤਰਫਲ, ਸਮਲੰਬ ਚਤੁਰਭੁਜ ਦਾ ਖੇਤਰਫਲ ਪਤਾ ਕਰੋ। ਸੌਰੀ, 2 ਮਿੰਟ ਜੀ। ਸਮਲੰਬ ਚਤੁਰਭੁਜ ਦਾ ਖੇਤਰਫਲ ਪਤਾ ਕਰੋ ਜਿਸ ਵਿੱਚ ਜਿਹੜੀਆਂ ਆਹਮੋ ਸਾਹਮਣੇ ਦੀਆਂ ਭੁਜਾਵਾਂ ਨੇ, ਸਮਾਂਤਰ ਭੁਜਾਵਾਂ ਨੇ, ਉਹਨਾਂ ਦੀ ਇੱਕ ਦੀ ਲੰਬਾਈ ਹੈਗੀ 250 ਮੀਟਰ, ਠੀਕ ਹੈ, ਇੱਕ ਦੀ ਹੈਗੀ ਆ 160 ਮੀਟਰ, 160 ਮੀਟਰ, ਠੀਕ ਹੈ। ਤੇ ਇਹਨਾਂ ਦੀ ਇੱਕ ਵਿਚਕਾਰ ਦੂਰੀ, ਇਹਨਾਂ ਵਿਚਕਾਰ ਦੂਰੀ ਹੈਗੀ ਹੈ 100 ਮੀਟਰ, ਠੀਕ ਹੈ, ਉਚਾਈ ਮਤਲਬ ਹੈਗੀ ਹੈ 100 ਮੀਟਰ। ਤੇ ਹੁਣ ਆਪਾਂ ਨੇ ਇਹਦਾ ਖੇਤਰਫਲ ਪਤਾ ਕਰਨਾ ਹੈ, ਠੀਕ ਹੈ। ਇਹ 250 ਤੇ ਇਹ 160 ਮੀਟਰ ਹੋ ਗਈ ਦਿੱਤੀ, ਇਹ 100 ਮੀਟਰ, ਇਹਨਾਂ ਦੇ ਵਿਚਕਾਰ ਦੀ ਦੂਰੀ 100 ਮੀਟਰ, ਯਾਨੀ ਕਿ ਉਚਾਈ ਹੈਗੀ 100 ਮੀਟਰ, ਠੀਕ ਹੈ। ਹੁਣ ਇਹਦਾ ਖੇਤਰਫਲ ਦਾ ਫਾਰਮੂਲਾ ਕੀ ਹੁੰਦਾ ਹੈਗਾ? Next page. ਸਮਲੰਬ ਚਤੁਰਭੁਜ ਦਾ ਖੇਤਰਫਲ is equal to 1/2 ਗੁਣਾ, ਬਰੈਕਟ ਸ਼ੁਰੂ, ਸਮਾਂਤਰ ਭੁਜਾਵਾਂ ਦੀ ਲੰਬਾਈ ਗੁਣਾ ਉਚਾਈ, ਠੀਕ ਹੈ। ਹੁਣ ਇਹਦੇ ਵਿੱਚ ਆਪਾਂ ਨੇ ਫਾਰਮੂਲੇ 'ਚ ਇਹਦੀ ਪੁੱਟ ਕਰਤੀਆਂ ਵੈਲਿਊ, ਠੀਕ ਹੈ। 1/2 ਗੁਣਾ 250 ਪਲੱਸ 160 ਗੁਣਾ 100, 100 ਉਚਾਈ ਦਿੱਤੀ ਹੈ, 100, ਇਸ ਕਰਕੇ 100, ਠੀਕ ਹੈ। ਇਹਦੇ ਵਿੱਚ ਆ ਗਿਆ 2 ਨੂੰ 100, 100 ਨੂੰ 2 'ਤੇ ਡਿਵਾਈਡ ਕੀਤਾ, 50 ਆ ਗਿਆ। ਇਹ ਆ ਗਿਆ 140 ਗੁਣਾ 50, ਆਨਸਰ ਆ ਗਿਆ 20,500 ਮੀਟਰ ਦੀ ਸਕੁਅਰ ਆਨਸਰ।